ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਆਪਾਂ ਅਭਿਆਸ ਤੋਂ ਕੱਲੀ ਨਹੀਂ ਕਤਰਾਉਣੀ ਵੀ ਆਪਾਂ ਨੂੰ ਅਭਿਆਸ ਨਾ ਕਰਨਾ ਪਵੇ। ਵੇਖੋ, ਸਿਮਰਨ ਨਾਲ ਇੱਕ ਤੇ ਆਪਣਾ ਪਿਆਰ ਬਣਦਾ ਹੈ ਪਰਮੇਸ਼ਰ ਦੇ ਨਾਲ। ਇੱਕ ਜਿਹੜਾ ਸਿਮਰਨ ਹੈ ਨਾ, ਉਹ ਸਾਡੀ ਸੁਰਤ ਨੂੰ ਇਕੱਠਿਆਂ ਕਰਨ ਵਾਸਤੇ ਕਰਵਾਇਆ ਜਾਂਦਾ ਹੈ, ਜੋ ਮਹਾਰਾਜ ਦੀ ਬਾਣੀ ਦਾ ਹੁਕਮ ਹੈ। ਜੇ ਸਾਡਾ ਮਨ ਸਿਮਰਨ ਨਹੀਂ ਨਾ ਕਰੇਗਾ, ਇਹਦਾ ਮਤਲਬ ਕਿ ਮਨ ਦੇ ਵਿੱਚ ਚਾਅ ਹੀ ਹੈ ਨਹੀਂ, ਮਨ ਇਕਾਗਰ ਹੀ ਨਹੀਂ ਹੋਣਾ ਚਾਹੁੰਦਾ। ਆਪਾਂ ਇਕਾਗਰਤਾ ਬਣਾਉਣੀ, ਇੱਕ ਚਿੱਤ ਹੋਣਾ ਹੈ, ਕਿਉਂਕਿ ਜਿਹੜੇ ਰਸਤੇ ਨੂੰ ਆਪਾਂ ਨਿਕਲਣਾ ਹੈ ਨਾ, ਉਹ ਮਹਾਰਾਜ ਕਹਿੰਦੇ ਵੀ ਜਿਵੇਂ ਸਰਸੋਂ ਦਾ ਬੀਜ ਹੁੰਦਾ ਨਾ, ਉਹਦੇ ਨਾਲੋਂ ਵੀ ਛੋਟਾ ਰਸਤਾ ਆ ਦਸਵੇਂ ਦਵਾਰ ਦਾ ਮਾਰਗ, ਤੇ ਸਾਡੀ ਸੁਰਤ ਨੇ ਉਹਦੇ ਵਿੱਚੋਂ ਨਿਕਲਣਾ ਹੈ। ਮਹਾਰਾਜ ਦੀ ਬਾਣੀ, ਕਬੀਰ ਦੁਆਰਾ ਸੌਂਕੜਾ ਰਾਈ ਦਸਵੇਂ ਪਾਏ, ਮਨ ਤੂੰ ਮੈਗਲ ਹੋਏ ਰਿਓ ਕਿਉ ਕਰ ਨਿਕਸੋ ਜਾਏ। ਕਹਿੰਦੇ ਕਿਵੇਂ ਨਿਕਲੇਗਾ ਤੂੰ? ਤੂੰ ਤੇ ਮਨਾ ਜਿਹੜਾ ਆਪਣੇ ਆਪ ਦਾ ਆਕਾਰ ਤੂੰ ਬਣਾਈ ਬੈਠਾ ਨਾ, ਉਹ ਤੇ ਹਾਥੀ ਦੀ ਨਿਆਈਂ ਆ। ਤੇ ਹੁਣ ਜਿਹੜੇ ਦਰਵਾਜ਼ੇ ਨੂੰ ਆਪਾਂ ਨਿਕਲਣਾ ਹੈ ਨਾ, ਉਹ ਇੰਨਾ ਭੀੜਾ ਹੈ ਵੀ ਸਾਡੀ ਜਿਹੜੀ ਸੁਰਤ ਉੱਥੋਂ ਨਿਕਲ ਨਹੀਂ ਸਕਦੀ, ਕਿਉਂਕਿ ਖਿੰਡੀ ਹੈ ਸੰਸਾਰ ਵਿੱਚ। ਇੱਕ ਤਰੀਕਾ, ਇੱਕ ਜੁਗਤੀ ਆ ਜੋ ਮਹਾਂਪੁਰਖ ਮਹਾਂਪੁਰਖਾਂ ਨੇ ਆਪਾਂ ਨੂੰ ਇਹ ਪ੍ਰੈਕਟੀਕਲੀ ਜੋ ਉਹਨਾਂ ਨੇ ਕਰਵਾਇਆ ਵੀ ਆ, ਸਮਝਾਇਆ ਵੀ ਆ, ਤੇ ਉਹ ਆਪਾਂ ਨੂੰ ਫਿਰ ਜੁਗਤੀ ਤਰੀਕਾ ਜਦੋਂ ਆ ਜਾਂਦਾ ਹੈ ਨਾ, ਫਿਰ ਆਪਣਾ ਸਹਿਜੇ ਹੀ ਉੱਥੇ ਆਉਣਾ ਜਾਣਾ ਬਣ ਜਾਂਦਾ। ਮਹਾਰਾਜ ਦੀ ਬਾਣੀ 'ਚ ਕਿਹਾ ਵੀ ਪੂਰਾ ਸਤਿਗੁਰ ਜੇ ਮਿਲੇ ਤੁਠਾ ਕਰੇ ਪਸਾਉ, ਕਬੀਰ ਦੁਆਰਾ ਮੋਕਲਾ ਸਹਿਜੇ ਆਵੋ ਜਾਉ। ਕਹਿੰਦੇ ਜੇ ਗੁਰੂ ਪੂਰਾ ਮਿਲ ਜੇ, ਪੂਰੇ ਮਹਾਂਪੁਰਖ ਮਿਲ ਜਾਣ, ਤੇ ਉਹ ਜਿਹੜਾ ਦਰਵਾਜ਼ਾ ਇੰਨਾ ਭੀੜਾ, ਇਹਦੇ ਵਿੱਚ ਲੰਘਣਾ ਮੁਸ਼ਕਲ ਹੈ ਮਨ ਵਾਸਤੇ, ਉਹਦੇ ਵਿੱਚੋਂ ਦੀ ਸਹਿਜੇ ਹੀ ਆਉਣਾ ਜਾਣਾ ਹੋ ਜਾਂਦਾ ਜੇ ਸਤਿਗੁਰ ਸਾਡੇ ਤੇ ਤਰੁੱਠ ਜਾਵੇ।
ਤੇ ਜਿਹੜੀ ਪਹਿਲੀ ਸ਼ਰਤ ਆ ਗੁਰਮਤਿ ਦੇ ਵਿੱਚ, ਗੁਰਬਾਣੀ ਵਿੱਚ, ਉਹ ਆ ਵੀ ਆਪਾਂ ਸਿਮਰਨ ਕਰਨਾ ਹੈ, ਸੁਰਤੀ ਨੂੰ ਇਕੱਠਿਆਂ ਕਰਨਾ ਹੈ। ਕੰਮ ਆਪਾਂ ਸਾਰੇ ਹੀ ਕਰਨੇ ਨੇ ਸੰਸਾਰ ਦੇ, ਪਰ ਜਿਹੜਾ ਅੰਦਰ ਦਾ ਧਿਆਨ ਹੈ ਸਾਡਾ ਨਾ, ਉਹ ਸੰਸਾਰ ਵਿੱਚ ਕਰਮ ਕਰ ਰਹੇ ਸਮਦ੍ਰਿਸ਼ਟ ਰਵੇ, ਤੇ ਜਦੋਂ ਆਪਾਂ ਬੈਠ ਜਾਈਏ ਫਿਰ ਇੱਕ ਚਿੱਤ ਹੋ ਕੇ ਉੱਥੋਂ ਨਿਕਲ ਜਾਈਏ। ਤੇ ਜਿਹੜਾ ਆਪਾਂ ਨੂੰ ਗਿਆਨ ਦਿੱਤਾ ਜਾ ਰਿਹਾ ਹੈ ਇਹ ਤ੍ਰੈ ਗੁਣ ਮਾਇਆ ਦਾ, ਵੀ ਆਸ਼ਾ, ਤ੍ਰਿਸ਼ਨਾ, ਅਭਿਲਾਸ਼ਾ, ਆਪਾਂ ਇੱਥੇ ਬਣਾ ਕੇ ਬਲੈਕ ਬੋਰਡ ਤੇ ਲਿਖਦੇ ਹਾਂ, ਵੀ ਇਹ ਸਾਡੀ ਸਮਝ 'ਚ ਆ ਜਾਵੇ ਵੀ ਜਿਹੜੀਆਂ ਤਿੰਨ ਹੱਟੀਆਂ ਨਾ, ਤਿੰਨ ਹੱਟੀਆਂ ਤੇ ਸਾਡਾ ਮਨ ਸਵਾਸ ਨਾ ਖਰਾਬ ਕਰ। ਤੇ ਇਹਨਾਂ ਤ੍ਰੈ ਗੁਣਾਂ ਦੀ ਕਸ਼ਿਸ਼ ਚੋਂ ਨਿਕਲ ਜੇ, ਇਹਨਾਂ ਦੀ ਪਕੜ ਚੋਂ ਨਿਕਲ ਜੇ, ਇਹਨਾਂ ਦੀ ਗ੍ਰੈਵਿਟੀ ਚੋਂ ਮਨ ਸਾਡਾ ਨਿਕਲ ਜੇ। ਇੱਕ ਵਾਰ ਨਿਕਲ ਗਿਆ ਨਾ ਤੇ ਬਸ ਫਿਰ ਕੰਮ ਫਤਿਹ ਹੋ ਜਾਣਾ। ਫਿਰ ਇਹਨੂੰ ਤਰੀਕਾ ਜੁਗਤੀ ਆ, ਆ ਜਾਣਾ ਆ। ਫਿਰ ਇਹਦੇ ਮਨ 'ਚ ਇੰਨੀ ਪਰਪੱਕਤਾ ਆ ਜਾਂਦੀ ਵੀ ਆ ਜਿਹੜਾ ਦ੍ਰਿਸ਼ਟਮਾਨ ਦਿਖ ਰਿਹਾ ਨਾ, ਇਹ ਸਾਰਾ ਕੂੜ ਆ। ਇਹਨੂੰ ਸੋਚ ਸਮਝ ਕੇ, ਗਿਆਨ ਲੈ ਕੇ, ਦ੍ਰਿਸ਼ਟਮਾਨ ਦੇ ਵਿੱਚ ਜੋ ਮਾਇਆ ਨੂੰ ਇੰਜੋਏ ਕਰਦੇ ਹਾਂ ਆਪਾਂ, ਵੀ ਉਹਨੂੰ ਉਹਦੀ ਕਿੰਨੀ ਕੁ ਲਿਮਟ ਰੱਖਣੀ ਆ, ਕਿੰਨਾ ਕੁ ਵਿਚਰਨਾ ਆ, ਤੇ ਸੱਚ ਵੱਲ ਧਿਆਨ ਕਿੱਦਾਂ ਰੱਖਣਾ ਹੈ, ਉਧਰ ਨੂੰ ਕਿੱਦਾਂ ਵਧਣਾ ਆ, ਇਹ ਸਾਰਾ ਸਿਸਟਮ ਆਪਾਂ ਨੂੰ ਸਮਝ ਆ ਜਾਂਦਾ। ਤੇ ਫਿਰ ਆਪਣੀ ਜਿਹੜੀ ਦ੍ਰਿਸ਼ਟੀ ਬ੍ਰਹਮ ਦ੍ਰਿਸ਼ਟੀ ਬਣ ਜਾਂਦੀ ਆ। ਫਿਰ ਆਪਾਂ ਆਪਾਂ ਹਰ ਇੱਕ ਚੀਜ਼ 'ਚ ਬ੍ਰਹਮ ਦੇਖਦੇ ਹਾਂ। ਉਹ ਸਭ ਤੋਂ ਜ਼ਿਆਦਾ ਵਧੀਆ ਤਰੀਕਾ ਹੈ ਕਿ ਸਭ ਕੁਛ ਬ੍ਰਹਮ ਹੀ ਦੇਖੋ। ਜਿੱਥੇ ਬ੍ਰਹਮ ਆ ਜਾਂਦਾ ਨਾ, ਉੱਥੇ ਫਿਰ ਸਾਡਾ ਜਿਹੜਾ ਮਨ ਮਾਇਆ ਵਿੱਚ ਨਹੀਂ ਫਸਦਾ। ਵੇਖੋ ਹੁਣ ਘਰੇ ਤੁਸੀਂ ਕਿੰਨਾ ਅਭਿਆਸ ਕਰਦੇ ਹੋ ਹਨਾ, ਠੀਕ ਹੈ, ਬਹੁਤ ਕਿਰਪਾ ਮਹਾਰਾਜ ਦੀ ਵੀ ਜਿਹੜਾ ਸਾਨੂੰ ਆਹ ਸਮਾਂ ਮਹਾਰਾਜ ਨੇ ਦਿੱਤਾ ਹੈ। ਘਰਾਂ 'ਚ ਪਤਾ ਨਹੀਂ ਆਪਾਂ ਵਿਚਾਰ ਕਰਦੇ ਹਾਂ ਕਿ ਨਹੀਂ, ਆਪਣੇ ਮਨ ਦੀ ਅਵਸਥਾ ਐਸੀ ਅਜੇ ਬਣੀ ਆ ਕਿ ਨਹੀਂ ਵੀ ਆਪਾਂ ਹਰ ਵਕਤ ਸਾਡੇ ਅੰਦਰ ਬ੍ਰਹਮ ਦੀ ਵਿਚਾਰ ਚੱਲੇ, ਮਾਲਕ 'ਚ ਮਨ ਸਾਡਾ ਜੁੜੇ। ਕਿਉਂਕਿ ਜਿਉਂ-ਜਿਉਂ ਆਪਾਂ ਅਭਿਆਸ ਕਰਾਂਗੇ, ਸੰਗਤ ਕਰਾਂਗੇ, ਗਿਆਨ ਲਵਾਂਗੇ, ਤੇ ਮਨ ਸਾਡਾ ਉਹਨਾਂ ਉਚਾਈਆਂ ਵੱਲ ਵਧਣਾ ਸ਼ੁਰੂ ਹੋ ਜਾਂਦਾ, ਉਰਧ ਵਿੱਚ ਜਾਣਾ ਸ਼ੁਰੂ ਹੋ ਜਾਂਦਾ, ਮਨ ਧਿਆਨ ਸਾਡਾ ਉਰਧ 'ਚ ਰਹਿੰਦਾ। ਤੇ ਉਹ ਸਾਰਿਆਂ ਨੂੰ ਉਹ ਆਪਣਾ ਆਪਣਾ ਗਿਆਨ ਹੈ ਤੇ ਆਪਾਂ ਆਪ ਲੈਣਾ ਹੈ, ਸਾਨੂੰ ਆਪਣੀ ਨੌਲੇਜ ਆਪ ਹੋਣੀ ਚਾਹੀਦੀ ਆ, ਹਨਾ। ਤੇ ਅਭਿਆਸ ਜਿੱਥੇ ਜਾ ਕੇ ਆਪਾਂ ਕਹਿ ਦਿੰਦੇ ਵੀ ਅਭਿਆਸ ਹੁਣ ਸਾਡਾ ਘੱਟ ਕਰਦੇ ਹਾਂ ਜਾਂ ਸਾਨੂੰ ਘੱਟ ਲੋੜ ਪੈਂਦੀ ਹੈ, ਉੱਥੇ ਫਿਰ ਇਕਾਗਰਤਾ ਵੱਧ ਜਾਂਦੀ ਹੈ, ਉੱਥੇ ਫਿਰ ਅੰਦਰ ਦਾ ਪੂਰਨ ਗਿਆਨ ਆ ਜਾਂਦਾ ਆ, ਬਾਹਰ ਸਾਰੇ ਬ੍ਰਹਮ ਦਾ ਗਿਆਨ ਆ ਜਾਂਦਾ ਹੈ, ਉਹ ਫਿਰ ਇਹ ਅਵਸਥਾ ਆ।
ਉਹ ਹਿਰਦੇ 'ਚ ਵਸ ਜਾਂਦਾ ਹੈ, ਚਿੱਤ 'ਚ ਵਸ ਜਾਂਦਾ ਹੈ ਪਰਮੇਸ਼ਰ। ਉਹ ਫਿਰ ਆਪਾਂ ਉਹਦੇ ਤੋਂ ਵੱਖ ਨਹੀਂ ਕਦੀ ਵੀ ਹੁੰਦੇ। ਫਿਰ ਹੁਣ ਆਪਾਂ ਜਿਹਦੇ ਤੋਂ ਵੱਖ ਹੀ ਨਹੀਂ ਹੁੰਦੇ, ਜਿਹੜਾ ਹਰ ਹਰ ਵਕਤ ਸਾਡੇ ਧਿਆਨ 'ਚ ਸਮਾ ਗਿਆ, ਫਿਰ ਤਾਂ ਉਹਨੂੰ ਆਪਾਂ ਸਪੈਸ਼ਲੀ ਬੋਲ ਕੇ ਤਾਂ ਫਿਰ ਕੀ ਯਾਦ ਕਰਨਾ ਹੈ, ਉਹ ਤਾਂ ਸਾਡੇ ਧਿਆਨ 'ਚ ਹੀ ਵਸ ਗਿਆ। ਤੇ ਉੱਥੇ ਜਾ ਕੇ ਥੋੜ੍ਹਾ ਅਭਿਆਸ ਘੱਟ ਹੁੰਦਾ। ਪਹਿਲਾਂ ਤਾਂ ਵੇਖੋ ਪੰਜਾਂ ਨਾਲ ਯੁੱਧ ਕਰਨਾ, ਪੰਜਾਂ ਤੋਂ ਉੱਪਰ ਉੱਠਣਾ, ਦੁਬਿਧਾ, ਦਵੈਸ਼, ਨਿੰਦਿਆ, ਚੁਗਲੀ, ਇਹ ਸਭ ਤੋਂ ਉੱਪਰ ਉੱਠ ਜਾਣਾ। ਤੇ ਇਹ ਤਾਂ ਇੰਨੀ ਪਰਪੱਕਤਾ ਆ ਜਾਂਦੀ ਹੈ ਨਾ ਵੀ ਜਦੋਂ ਸਾਡੇ ਅੰਦਰ ਪਰਪੱਕਤਾ ਆ ਜਾਂਦੀ ਹੈ ਨਾ, ਮਨ ਦੀ ਸ਼ਕਤੀ ਬਣ ਜਾਂਦੀ, ਮਨ ਦੀ ਪਾਵਰ ਬਣ ਜਾਂਦੀ ਹੈ। ਫਿਰ ਮਨ ਨਹੀਂ ਆ ਸੰਸਾਰ ਨੂੰ ਕੂੜ ਹੀ ਸਮਝਦਾ, ਇਹਦੇ 'ਚ ਫਸਦਾ ਨਹੀਂ ਆ ਕੋਈ ਮਨ ਫਿਰ ਸਾਡਾ ਨਾ। ਤੇ ਉਹ ਆਪਾਂ ਅੱਗੇ ਅੱਗੇ ਫਿਰ ਜੋ ਅਭਿਆਸ ਕਰਾਂਗੇ ਤੇ ਉਹ ਪੈਣਾ ਚਾਹੀਦਾ ਪਿਆਰ ਸਾਡਾ ਪਰਮੇਸ਼ਰ ਦੇ ਨਾਲ। ਫਿਰ ਗਿਆਨ ਦਾ ਤੇ ਆਪਾਂ ਨੂੰ ਇਹੀ ਫਾਇਦਾ ਨਹੀਂ। ਹੁਣ ਜਦੋਂ ਆਪਾਂ ਨੂੰ ਗਿਆਨ ਆ ਗਿਆ, ਮਹਾਰਾਜ ਬਾਣੀ 'ਚ ਕਹਿੰਦੇ, ਭਾਈ ਰੇ ਗੁਰ ਬਿਨ ਗਿਆਨ ਨਾ ਹੋਏ, ਪੁੱਛੋ ਬ੍ਰਹਮੇ ਨਾਰਦੇ ਵੇਦ ਵਿਆਸੇ ਕੋਏ। ਵੀ ਜਿਨ੍ਹਾਂ ਨੇ ਵੇਦਾਂ ਦੀ ਰਚਨਾ ਕੀਤੀ, ਕਹਿੰਦੇ ਉਹਨਾਂ ਨੂੰ ਪੁੱਛ ਕੇ ਵੇਖ ਲਓ ਵੀ ਗੁਰੂ ਬਿਨਾਂ ਗਿਆਨ ਨਹੀਂ ਹੋਇਆ ਆਪਾਂ। ਤੇ ਵੇਖੋ ਆਪਣੇ ਤੇ ਤਾਂ ਇੰਨੀ ਕਿਰਪਾ ਵੀ ਆਪਾਂ ਨੂੰ ਇਸ ਘੋਰ ਕਲਯੁਗ ਦੇ ਵਿੱਚ ਮਹਾਂਪੁਰਖਾਂ ਨੇ ਗਿਆਨ ਦਿੱਤਾ ਹੈ। ਜਦੋਂ ਗਿਆਨ ਦੇ ਦਿੰਦੇ ਨਾ ਮਹਾਂਪੁਰਖ, ਤੇ ਸਾਨੂੰ ਸਾਰੇ ਵੇਦ ਗ੍ਰੰਥ ਸਮਝ ਪੈਣੇ ਸ਼ੁਰੂ ਹੋ ਜਾਂਦੇ ਆ। ਆਹ ਜਿਹੜੀ ਸੂਖਮ ਚ ਖੇਡ ਚੱਲ ਰਹੀ ਹੈ, ਸਾਰੀ ਸਾਡੀ ਸਮਝ 'ਚ ਆਉਣੀ ਸ਼ੁਰੂ ਹੋ ਜਾਂਦੀ, ਬਾਣੀ ਸਮਝ 'ਚ ਆਉਣੀ ਸ਼ੁਰੂ ਹੋ ਜਾਂਦੀ ਆ। ਤੇ ਫਿਰ ਉਹ ਸਾਡੀ ਅਵਸਥਾ ਬਣਨੀ ਸ਼ੁਰੂ ਹੋ ਜਾਂਦੀ ਵੀ ਸਾਨੂੰ ਬ੍ਰਹਮ ਹੀ ਨਜ਼ਰ ਆਉਂਦਾ ਹੈ। ਸਾਨੂੰ ਫਿਰ ਆਪਣੇ ਤੋਂ ਸਿਵਾਏ ਬਾਹਰ ਵਿਚਾਰਾਂ 'ਚ ਵਿਚਰਨਾ, ਮਾਇਆ 'ਚ, ਉਹ ਫਿਰ ਮਨ ਨੂੰ ਚੰਗਾ ਨਹੀਂ ਲੱਗਦਾ, ਟਾਈਮ ਆਫ ਵੇਸਟ ਲੱਗਦਾ ਵੀ ਨਹੀਂ, ਇਹਨਾਂ 'ਚ ਤੇ ਸਮਾਂ ਹੀ ਵੇਸਟ ਆ। ਤੇ ਫਿਰ ਮਨ ਉਹ ਕਰਮ ਕਦੀ ਨਹੀਂ ਕਰਦਾ, ਉਹ ਵਿਚਾਰਾਂ ਕਦੀ ਨਹੀਂ ਕਰਦਾ ਜਿਹ 'ਚ ਲੱਗਦਾ ਮਨ ਨੂੰ ਕਿ ਮੇਰੀ ਤੇ ਅੰਦਰ ਦੀ ਪਾਵਰ ਖਿੰਡਣੀ ਸ਼ੁਰੂ ਹੋ ਗਈ ਆ, ਮੇਰੀ ਤਾਂ ਪਾਵਰ ਖਰਾਬ ਹੋ ਰਹੀ ਹੈ। ਮਨ ਨੂੰ ਆਪਣੀ ਐ ਐਨਰਜੀ ਦਾ ਧਿਆਨ ਰਹਿੰਦਾ, ਆਪਣੀ ਪਾਵਰ ਦਾ, ਆਪਣੀ ਸ਼ਕਤੀ ਦਾ ਧਿਆਨ ਰਹਿੰਦਾ। ਮਨ ਫਿਰ ਆਪਣੇ ਅੰਦਰੋਂ ਕੁਛ ਘਟਣ ਨਹੀਂ ਦਿੰਦਾ। ਸਿਮਰਨ ਕਰਨਾ ਰਸਨਾ ਨਾਲ ਬੋਲ ਕੇ, ਵੇਖੋ ਰਸਨਾ ਨਾਲ ਬੋਲ ਕੇ ਤੇ ਕਰਨਾ ਹੀ ਪੈਂਦਾ ਆ, ਭਾਵੇਂ ਆਪਾਂ ਉਹ ਆਵਾਜ਼ ਬਾਹਰ ਕੱਢੀਏ ਜਾਂ ਨਾ ਕੱਢੀਏ, ਉਹ ਸਾਡੇ ਅੰਦਰ ਜਦੋਂ ਰੋਮ ਰੋਮ 'ਚ ਚੱਲ ਪੈਂਦਾ ਨਾ, ਉਹ ਫਿਰ ਅੰਤਰਗਤ ਹੀ ਉਹ ਪਰਮੇਸ਼ਰ ਦੇ ਨਾਲ ਜਿਹੜਾ ਪ੍ਰੇਮ ਆ ਉਮੜਦਾ ਹੈ ਅੰਦਰੋਂ ਹੀ।
ਉਹ ਫਿਰ ਮੂੰਹ ਨਾਲ ਅੰਤਰਗਤ ਵੀ ਜਪ ਕੇ ਸਾਨੂੰ ਸੈਟਿਸਫੈਕਸ਼ਨ ਹੁੰਦੀ ਕਿ ਹਾਂ, ਅਸੀਂ ਜਿੰਦੇ ਹਾਂ, ਜੇ ਅਸੀਂ ਨਾਮ ਲੈ ਰਹੇ ਹਾਂ ਤੇ ਅਸੀਂ ਹੈਗੇ ਹਾਂ। ਬਾਣੀ ਚ ਮਹਾਰਾਜ ਨੇ ਕਿਹਾ ਵੀ ਆਖਾਂ ਜੀਵਾਂ ਵਿਸਰੈ ਮਰ ਜਾਉ, ਆਖਣ ਔਖਾ ਸਾਚਾ ਨਾਉ। ਸਾਚੇ ਨਾਮ ਕੀ ਲਾਗੈ ਭੂਖ, ਇਤ ਭੂਖੇ ਖਾਏ ਚਲੀਐ ਦੂਖ। ਸੋ ਕਿਉ ਵਿਸਰੈ ਮੇਰੀ ਮਾਏ, ਸਾਚਾ ਸਾਹਿਬ ਸਾਚੇ ਨਾਏ। ਵੇਖੋ ਕਿੰਨਾ ਵੱਡਾ ਗਿਆਨ ਦਿੱਤਾ ਮਹਾਰਾਜ ਨੇ। ਮਹਾਰਾਜ ਕਹਿੰਦੇ ਜੇ ਮੈਂ ਪਰਮੇਸ਼ਰ ਨੂੰ ਜਪਦਾ ਹਾਂ, ਆਖਦਾ ਹਾਂ, ਆਖਦਾ ਭਾਵ ਕਿ ਜਪਦਾ ਹਾਂ, ਮੈਨੂੰ ਲੱਗਦਾ ਕਿ ਮੈਂ ਜਿੰਦਾ, ਜੀਵਨ ਹੈਗਾ। ਕਹਿੰਦੇ ਆਖਾਂ ਜੀਵਾਂ ਵਿਸਰੈ ਮਰ ਜਾਉ। ਕਹਿੰਦੇ ਆਖਣ ਔਖਾ ਸਾਚਾ ਨਾਉ। ਪਰਮੇਸ਼ਰ ਦੇ ਨਾਮ ਨੂੰ ਜਪਣਾ, ਆਖਣਾ ਦਾ ਭਾਵ ਜਪਣਾ ਔਖਾ ਹੈ ਕਹਿੰਦੇ, ਪਰ ਕਹਿੰਦੇ ਜਦੋਂ ਮੈਂ ਜਪਦਾ ਹਾਂ ਮੈਨੂੰ ਲੱਗਦਾ ਵੀ ਮੈਂ ਜਿੰਦਾ ਹਾਂ। ਵੇਖੋ ਉਹਨਾਂ ਦੇ ਜੀਵਨ 'ਚ ਕਿਸ ਤਰ੍ਹਾਂ ਨਾਮ ਸਮਾਇਆ ਹੋਇਆ। ਗੁਰੂ ਸਾਹਿਬ ਨੇ ਜੋ ਆਪਣੇ ਅੰਦਰ ਦੀ ਅਵਸਥਾ ਦਾ ਪ੍ਰਗਟਾਵਾ ਕੀਤਾ ਇੱਥੇ। ਕਹਿੰਦੇ ਸਾਚੇ ਨਾਮ ਕੀ ਲਾਗੇ ਭੂਖ, ਜੇ ਸਾਨੂੰ ਭੁੱਖ ਲੱਗ ਜੇ ਉਤ ਭੂਖੇ ਖਾਏ ਚੱਲੀਏ ਤਾਂ ਕਹਿੰਦੇ ਅਸੀਂ ਉਹ ਨਾਮ ਦੀ ਖੁਰਾਕ ਖਾ ਲਾਂਗੇ ਤੇ ਕੀ ਹੋਊਗਾ? ਸਾਡੇ ਦੁੱਖਾਂ ਦਾ ਨਾਸ ਹੋ ਜਾਣਾ। ਪਰਮੇਸ਼ਰ ਨੇ ਸਾਰੇ ਬ੍ਰਹਮ ਅਗਨੀ ਦੇ ਵਿੱਚ ਸਾਡੇ ਦੁੱਖ ਨੇ ਜਿਹੜੇ ਉਹ ਜਲਾ ਦੇਣੇ ਨੇ, ਸਵਾਹ ਕਰ ਦੇਣੇ, ਖਾਕ ਕਰ ਦੇਣਾ। ਫਿਰ ਕਹਿੰਦੇ ਸੋ ਕਿਉ ਵਿਸਰੈ ਮੇਰੀ ਮਾਏ, ਸਾਚਾ ਸਾਹਿਬ ਸਾਚੇ ਨਾਏ। ਕਹਿੰਦੇ ਹੇ ਮੇਰੀ ਮਾਏ, ਮੈਨੂੰ ਵਿਸਰੇ ਕਿਉਂ, ਮੈਨੂੰ ਭੁੱਲੇ ਕਿਉਂ? ਉਹ ਸੱਚਾ ਪਰਮਾਤਮਾ, ਉਹ ਸੱਚਾ ਪਰਮਾਤਮਾ ਤੇ ਉਹ ਸੱਚੇ ਪਰਮਾਤਮਾ ਦਾ ਨਾਮ। ਕਹਿੰਦੇ ਸੋ ਕਿਉ ਵਿਸਰੈ ਮੇਰੀ ਮਾਏ, ਸਾਚਾ ਸਾਹਿਬ ਸਾਚੇ ਨਾਏ। ਉਹ ਆਪ ਵੀ ਸੱਚਾ ਹੈ, ਉਹਦਾ ਨਾਮ ਵੀ ਸੱਚਾ ਹੈ। ਔਰ ਅਸੀਂ ਸੱਚ ਬੋਲਣ ਤੋਂ ਡਰਦੇ ਹਾਂ। ਆਪਾਂ ਨਿੱਕੇ ਨਿੱਕੇ ਪੜ੍ਹਦੇ ਹੁੰਦੇ ਸੀ ਇੱਕ, ਹੁਣ ਮੈਨੂੰ ਯਾਦ ਨਹੀਂ ਆ, ਇੰਗਲਿਸ਼ 'ਚ ਨਾ ਕੋਈ ਸਟੋਰੀ ਜਿਹੀ ਸੀ, ਉਹਦਾ ਐਂਡ ਨਿਕਲਦਾ ਹੁੰਦਾ ਸੀ ਯੂਨੀਵਰਸਲ is truth. ਯਾਦ ਹੋਣਾ ਵੀ ਪਰਮਾਤਮਾ ਸੱਚਾਈ ਹੈ, ਸੱਚ ਹੈ। ਉਹਦਾ ਇਹ ਨਿਚੋੜ ਨਿਕਲਦਾ ਹੁੰਦਾ ਸੀਗਾ ਤੇ ਅਸੀਂ ਮੋਰਲ ਲਿਖਦੇ ਹੁੰਦੇ ਸੀ ਵੀ ਦਾ ਯੂਨੀਵਰਸਲ is truth.
ਪਰਮਾਤਮਾ ਸੱਚਾਈ ਆ, ਬ੍ਰਹਮੰਡ ਸੱਚਾਈ ਆ। ਤੇ ਹੁਣ ਤਾਂ ਆਪਾਂ ਮਹਾਂਪੁਰਖਾਂ ਦਾ ਸੰਗ ਕੀਤਾ, ਉਹਨਾਂ ਨੇ ਇਸ ਦਾ ਪੂਰਨ ਗਿਆਨ ਦਿੱਤਾ ਵੀ ਇਹ ਸਾਰਾ ਬ੍ਰਹਿਮੰਡ ਇਸ ਪਰਮਾਤਮਾ ਸਮਾਇਆ ਹੋਇਆ, ਇਹ ਇਹ ਸੱਚ ਆ ਤੇ ਆ ਜੋ ਦਿਖਣ ਵਾਲਾ ਇਹ ਸਾਰਾ ਝੂਠ ਆ। ਜੋ ਦਿਖਦਾ ਇਹ ਝੂਠ ਹੈ, ਜੋ ਜਿਹਨੂੰ ਅਸੀਂ ਦੇਖਣਾ ਨਹੀਂ ਚਾਹੁੰਦੇ, ਜਿਹਦੀ ਸਾਨੂੰ ਨੌਲੇਜ ਨਹੀਂ, ਜੋ ਸਾਨੂੰ ਦਿਖਦਾ ਨਹੀਂ, ਜੋ ਸਾਡੀ ਦ੍ਰਿਸ਼ਟੀ ਦੀ ਪਕੜ 'ਚ ਨਹੀਂ ਆਉਂਦਾ, ਕਿਉਂਕਿ ਮਾਇਆ ਸਾਹਮਣੇ ਦਿਖਦੀ, ਦ੍ਰਿਸ਼ਟਮਾਨ ਉਹ ਪਕੜ 'ਚ ਆ ਜਾਂਦੀ ਸਾਡੀ ਦੇਖਣ 'ਚ। ਤੇ ਆ ਜਿਹੜਾ ਖਾਲੀ ਖਲਾ ਸੱਚ ਪਰਮਾਤਮਾ, ਇਹ ਸਾਡੀ ਦ੍ਰਿਸ਼ਟੀ ਦੀ ਪਕੜ 'ਚ ਨਹੀਂ ਆਉਂਦਾ, ਇਹ ਤੇ ਸਾਡੀ ਦ੍ਰਿਸ਼ਟੀ ਨਹੀਂ ਰੁਕਦੀ। ਕਹਿੰਦੇ ਵੀ ਇਹ ਸੱਚ ਆ, ਜਿਹੜੀ ਮਾਇਆ ਉਹ ਝੂਠ ਆ। ਉਹ ਹੁਣ ਜਿਹੜੀ ਝੂਠ ਜਿਹਨੂੰ ਕਹਿ ਦਿੱਤਾ ਮਾਇਆ ਨੂੰ, ਉਹ ਸਾਡੇ ਵਿਚਾਰ ਨੇ, ਉਹਦੇ ਤੇ ਸਾਡੇ ਵਿਚਾਰ ਬਣ ਰਹੇ ਨੇ, ਉਹਨੂੰ ਦੇਖ ਕੇ ਸਾਡੇ ਵਿਚਾਰ ਬਣਦੇ ਆ। ਦੂਸਰੇ ਦਾ ਸਰੀਰ ਦੇਖਿਆ, ਤਨ ਦੇਖਿਆ, ਵਿਚਾਰ ਬਣ ਗਏ। ਕਿਸੇ ਤੋਂ ਦੁਬਿਧਾ ਆ ਗਈ, ਕਿਸੇ ਦੀ ਨਿੰਦਿਆ ਆ ਗਈ, ਕਿਸੇ ਦੀ ਚੁਗਲੀ ਆ ਗਈ, ਕਿਸੇ ਨੂੰ ਦੇਖ ਕੇ ਅਸੀਂ ਮਨ 'ਚ ਮਾੜਾ ਵਿਚਾਰ ਲੈ ਲਿਆ, ਉਹਨੇ ਪਾਇਆ ਕੀ ਆ, ਉਹ ਕਰਦਾ ਕੀ ਆ, ਆ ਵਿਚਾਰ ਆ ਗਏ। ਹੁਣ ਉਹ ਝੂਠ ਦੇ ਵਿਚਾਰ ਆ ਰਹੇ ਆ, ਕਿਉਂਕਿ ਅਸੀਂ ਦੇਖਿਆ ਹੀ ਝੂਠ। ਸੱਚ ਸਾਨੂੰ ਦਿਖਦਾ ਨਹੀਂ ਆ, ਉਹ ਸਾਡੇ ਨੇੜੇ ਆ, ਉਹ ਸਾਡੇ ਸਾਹਮਣੇ ਆ। ਹੁਣ ਸੱਚ ਨੂੰ ਦੇਖ ਨਹੀਂ ਸਕਦੇ, ਇਸ ਕਰਕੇ ਉਹਦੇ ਵਿਚਾਰ ਨਹੀਂ ਆਉਂਦੇ, ਉਹ ਬ੍ਰਹਮ ਦਾ ਗਿਆਨ ਨਹੀਂ ਆਉਂਦਾ। ਤੇ ਮਹਾਰਾਜ ਦੀ ਬਾਣੀ ਸਾਨੂੰ ਸੱਚ ਨੂੰ ਦੇਖਣਾ ਦੱਸਦੀ ਆ। ਮਹਾਰਾਜ ਦੀ ਬਾਣੀ ਸਾਨੂੰ ਸੱਚ ਦੇ ਨੇੜੇ ਲੈ ਕੇ ਆਉਂਦੀ ਆ, ਸੱਚ ਨੂੰ ਦੇਖਣ ਦਾ ਢੰਗ ਤਰੀਕਾ ਦੱਸਦੀ ਆ ਵੀ ਆਹ ਸਾਰਾ ਨਿਰਾਕਾਰ ਸੱਚ ਆ। ਹੁਣ ਇਹਨੂੰ ਅਸੀਂ ਜੇ ਇਹਨੂੰ ਅਸੀਂ ਦੇਖ ਲਾਂਗੇ ਤੇ ਇਹਦਾ ਸਾਨੂੰ ਗਿਆਨ ਆਊਗਾ। ਹੁਣ ਇਹਦਾ ਗਿਆਨ ਸਾਨੂੰ ਤਾਂ ਆਊਗਾ ਜੇ ਅਸੀਂ ਇਹਦੇ ਨੇੜੇ ਆਵਾਂਗੇ। ਹੁਣ ਮਨ ਦੀ ਸੁਰਤੀ ਦੂਰ ਦੂਰ ਤੱਕ ਖਿੰਡੀ ਆ, ਮਨ ਵਿਚਾਰਾਂ 'ਚ ਆ। ਹੁਣ ਉਹਨੂੰ ਅਸੀਂ ਇਕੱਠੀ ਕਰਕੇ ਪਹਿਲਾਂ ਦੇ ਸਰੀਰ 'ਚ ਲਿਆਵਾਂਗੇ ਸਿਮਰਨ ਦੇ ਨਾਲ। ਹੁਣ ਉਹ ਸੁਰਤੀ, ਉਹਨੂੰ ਸੁਰਤ ਕਹਿ ਲਓ, ਉਹਨੂੰ ਮਨ ਕਹਿ ਲਓ, ਉਹ ਜਦੋਂ ਸਾਡੇ ਉਹ ਸੁਰਤ ਸਾਡੇ ਸਰੀਰ 'ਚ ਵਸੇਗੀ, ਫਿਰ ਉਹ ਦੇਖੇਗੀ ਗਿਆਨ ਦੁਆਰਾ ਬਾਹਰ। ਤੇ ਜਦੋਂ ਗਿਆਨ ਵੱਲ ਦੇਖਣਾ ਸ਼ੁਰੂ ਹੋ ਗਈ ਤੇ ਸੱਚ ਨੇ ਆਪਣਾ ਭੇਤ ਦੇਣਾ ਕਰ ਸ਼ੁਰੂ ਕਰ ਦੇਣਾ, ਕਿਉਂਕਿ ਜਿਹਦੇ ਕੋਲ ਬਵਾਂਗੇ ਸਾਨੂੰ ਉਹਦਾ ਭੇਤ ਆਉਣਾ। ਜੇ ਸੱਚ ਨਾਲ ਰਵਾਂਗੇ ਸਾਨੂੰ ਸੱਚ ਦਾ ਭੇਤ ਆਊਗਾ, ਪਰਮਾਤਮਾ ਦਾ ਭੇਤ ਆਊਗਾ। ਜੇ ਅਸੀਂ ਬਾਹਰੀ ਸਰਕਲ ਬਣਾਇਆ ਤੇ ਬਾਹਰ ਦੇ ਸਰਕਲ 'ਚ ਵਿਚਰਾਂਗੇ ਤੇ ਸਾਨੂੰ ਬਾਹਰ ਦਾ ਭੇਤ ਆਊਗਾ। ਭਾਵੇਂ ਕਿ ਸਾਰੀ ਖੇਡ ਚੱਲ ਬ੍ਰਹਿਮੰਡ 'ਚੋਂ ਹੀ ਰਹੀ ਆ, ਤੇ ਖੇਡ ਦੋਵੇਂ ਤਰ੍ਹਾਂ ਦੀ ਚੱਲ ਰਹੀ ਹੈ, ਸੱਚ ਦੀ ਵੀ ਚੱਲ ਰਹੀ ਹੈ, ਝੂਠ ਦੀ ਵੀ ਚੱਲ ਰਹੀ ਹੈ, ਬ੍ਰਹਮ ਦੀ ਵੀ ਚੱਲ ਰਹੀ ਹੈ, ਮਾਇਆ ਦੀ ਵੀ ਚੱਲ ਰਹੀ ਹੈ। ਹੁਣ ਆਪਾਂ ਨੂੰ ਕੀ ਅਟਰੈਕਟਿਵ ਕਰਦਾ? ਮਾਇਆ। ਆਪਣਾ ਜਿਹੜਾ ਅਟਰੈਕਸ਼ਨ ਹੈ ਨਾ, ਉਹ ਮਾਇਆ ਵੱਲ ਆ, ਬ੍ਰਹਮ ਵੱਲ ਨਹੀਂ। ਕਿਉਂਕਿ ਆਪਾਂ ਜੀਵ ਕਲਯੁਗ ਦੇ ਸੰਸਾਰ ਦੇ ਰੰਗਾਂ ਤਮਾਸ਼ਿਆਂ 'ਚ ਪਏ ਹੋਏ ਹਾਂ। ਹੈ ਉਸ ਬ੍ਰਹਮ ਦੇ ਪਿੱਛੇ ਵੀ ਮਾਇਆ, ਉਹ ਉਸ ਮਾਇਆ ਪਿੱਛੇ ਵੀ ਬ੍ਰਹਮ ਆ, ਪਰ ਆਪਣਾ ਬ੍ਰਹਮ ਨਾਲ ਪਿਆਰ ਨਹੀਂ। ਜਦੋਂ ਆਪਣਾ ਪਿੱਛੇ ਵਾਲੇ ਨਾਲ ਪਿਆਰ ਪੈ ਗਿਆ ਨਾ, ਜਦੋਂ ਸਾਡੇ ਪਿੱਛੇ ਵਿਚਰ ਰਿਹਾ, ਉਹਦਾ ਸਾਨੂੰ ਭੇਤ ਆ ਗਿਆ ਵੀ ਸਾਡੇ ਪਿੱਛੇ ਹੈ ਕੀ। ਤੇ ਜਦੋਂ ਆਪਾਂ ਇਹਦਾ ਨਿਚੋੜ ਕੱਢਾਂਗੇ ਤੇ ਐਂਡ ਨਿਕਲਣਾ ਹੈ ਵੀ ਸਾਡੇ ਸਾਰਿਆਂ ਦੇ ਪਿੱਛੇ ਇੱਕੋ ਪਰਮਾਤਮਾ ਹੈ। ਅੱਗੇ ਉਹਨੇ ਆਪਣੀਆਂ ਸ਼ਕਤੀਆਂ ਬਣਾਈਆਂ ਹੋਈਆਂ ਹੈ, ਕਾਲ, ਤ੍ਰੈ ਗੁਣ, ਮਾਇਆ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਉਹਨਾਂ ਨੇ ਕਿੱਦਾਂ ਸਾਰੇ ਸੰਸਾਰ ਤੇ ਜਾਲ ਪਾਇਆ ਹੋਇਆ। ਤੇ ਜੇ ਸਾਡਾ ਮਾਰਗ ਪਰਮੇਸ਼ਰ ਵਾਲਾ ਹੈ ਤੇ ਫਿਰ ਆਪਾਂ ਨੂੰ ਪਤਾ ਲੱਗਦਾ ਹੈ ਵੀ ਸਾਡੇ ਤੇ ਤਾਂ ਵਾਹਿਗੁਰੂ ਜੀ ਦੀ ਕਿਰਪਾ ਹੈ, ਅਸੀਂ ਤਾਂ ਇਸ ਮਾਇਆ ਦੀ ਪਕੜ 'ਚ ਹੈ ਹੀ ਨਹੀਂ। ਤੇ ਜਿਨ੍ਹਾਂ ਉੱਤੇ ਨਹੀਂ ਕਿਰਪਾ, ਉਹ ਮਾਇਆ ਦੀ ਪਕੜ 'ਚ ਨੇ। ਉਹਨਾਂ ਅੰਦਰ ਉਹ ਵਿਵੇਕ ਨਹੀਂ ਗਾ, ਉਹਨਾਂ ਦੇ ਅੰਦਰ ਉਹ ਗਿਆਨ ਨਹੀਂ ਆ। ਉਹ ਭੁੱਲੇ ਹੋਏ ਨੇ, ਸੁੱਤੇ ਹੋਏ ਨੇ ਇਸ ਮਾਇਆ ਦੇ ਸੰਸਾਰ ਦੇ ਵਿੱਚ, ਮਾਇਆ ਦੇ ਵਿਚਾਰਾਂ ਨੇ ਉਹਨਾਂ ਨੂੰ ਸਵਾਇਆ ਹੋਇਆ ਤੇ ਉਹ ਗਹਿਰੀ ਨੀਂਦ ਦੇ ਵਿੱਚ ਆ। ਤੇ ਉਹ ਗਹਿਰੀ ਨੀਂਦ ਦੇ ਵਿੱਚ ਹੀ ਬੜਬੜਾ ਰਹੇ ਨੇ ਤੇ ਉਹ ਅੱਜ ਉਹ ਦ੍ਰਿਸ਼ਟਮਾਨ ਇਹਨੂੰ ਹੀ ਸੱਚ ਦੱਸੀ ਜਾ ਰਹੇ ਨੇ। ਉਹਨਾਂ ਨੂੰ ਲੱਗ ਰਿਹਾ ਕਿ ਜੋ ਜਿਹੜਾ ਦ੍ਰਿਸ਼ਟਮਾਨ ਆ, ਇਹੀ ਭੋਗ ਲਿਆ ਨਾ, ਇਹੀ ਸੱਚ ਆ। ਉਹ ਇਹ ਤੇ ਸਾਰੇ ਸਵਾਸ ਆਪਣੇ ਖਰਚ ਕਰਕੇ ਚੱਲ ਜਾਂਦੇ। ਤੇ ਹੁਣ ਜਿਹੜੇ ਗੁਰਮੁਖ ਨੇ ਉਹ ਆਪਣੇ ਅੰਦਰ ਜੁੜ ਜਾਂਦੇ ਨੇ। ਅੰਦਰੋਂ ਫਿਰ ਆਪਾਂ ਨੂੰ ਸੱਚ ਦਾ ਭੇਦ, ਸੱਚ ਦਾ ਗਿਆਨ ਆਉਣਾ ਇਸ ਆਉਣਾ ਸ਼ੁਰੂ ਹੋ ਜਾਂਦਾ। ਇਹ ਸਾਰੀ ਸ੍ਰਿਸ਼ਟੀ ਸਾਡੇ ਅੰਦਰ ਆ। ਜਿਸ ਤਰ੍ਹਾਂ ਆਪਾਂ ਨੂੰ ਬਾਣੀ ਨੇ ਵੀ ਗਿਆਨ ਦਿੱਤਾ, ਮਹਾਂਪੁਰਖਾਂ ਨੇ ਵੀ ਵੇਖੋ ਗਿਆਨ ਦਿੱਤਾ। ਆਪਾਂ ਨੂੰ ਗਿਆਨ ਥੋੜ੍ਹੀ ਸੀ ਪਹਿਲਾਂ, ਆਪਾਂ ਆਪਣੇ ਸਰੀਰ 'ਚ ਹੀ ਸੀ ਸਾਰਾ ਕੁਛ, ਈੜਾ ਪਿੰਗਲਾ ਸੁਖਮਨਾ, ਸੱਤ ਸਮੁੰਦਰ ਸਾਡੇ ਅੰਦਰ ਚੱਲਦੇ ਨੇ, ਬਾਹਰ ਵੀ ਚੱਲਦੇ ਨੇ। ਤੇ ਆਪਾਂ ਨੂੰ ਪਤਾ ਹੀ ਨਹੀਂ ਸੀਗਾ ਵੀ ਸਾਡੇ ਅੰਦਰ ਇਹ ਨਦੀਆਂ, ਇਹ ਸਮੁੰਦਰ, ਇਹ ਚੰਦ, ਇਹ ਸੂਰਜ, ਇਹ ਸਾਡੇ ਅੰਦਰ ਨੇ। ਤੇ ਪਰ ਹੁਣ ਆਪਾਂ ਨੂੰ ਭੇਤ ਆ ਗਿਆ ਵੀ ਹਾਂ, ਸੰਗਤ ਚੋਂ ਵੀ ਆ ਸਾਰੇ ਸਾਡਾ ਅੰਦਰ, ਇਹ ਸਾਰੇ ਬ੍ਰਹਿਮੰਡ ਦਾ ਨਕਸ਼ਾ ਹੈ ਸਾਡਾ ਸਰੀਰ, ਇਹ ਖਾਲੀ ਖਲਾ ਸਾਰਾ ਸਾਡੇ ਅੰਦਰ ਆ। ਤੇ ਜਦੋਂ ਆਪਾਂ ਨੂੰ ਗਿਆਨ ਆ ਜਾਂਦਾ ਨਾ ਵੀ ਇਹ ਇਹ ਬ੍ਰਹਿਮੰਡ ਵਿੱਚ ਜੋ ਚੱਲ ਰਿਹਾ ਹੈ ਸਾਰਾ ਸਾਡੇ ਅੰਦਰ ਹੈ, ਫਿਰ ਆਪਾਂ ਆਪਣੇ ਅੰਦਰ ਜੁੜਨਾ ਸ਼ੁਰੂ ਹੋ ਜਾਂਦੇ ਹਾਂ। ਫਿਰ ਸਾਡਾ ਅੰਦਰ ਨਾਲ ਪਿਆਰ ਪੈ ਜਾਂਦਾ, ਫਿਰ ਬਾਹਰ ਦੇ ਨਾਲ ਨਹੀਂ। ਫਿਰ ਇਹ ਇਹ ਮਾਇਆ ਤੇ ਆਪਣੇ ਇੱਕ ਯੂਜ਼ ਕਰਨ ਵਾਸਤੇ ਆ।
ਵੀ ਜੋ ਸਾਡੇ ਸਰੀਰ ਦੀਆਂ ਲੋੜਾਂ ਹੈ ਉਹ ਅਸੀਂ ਮਾਇਆ 'ਚ ਪੂਰੀਆਂ ਕਰ ਲਈਏ। ਜੋ ਅਸੀਂ ਬਾਹਰ ਦੇ ਕੋਈ ਮਾਇਆ ਨੂੰ ਇੰਜੋਏ ਕਰਨਾ ਚਾਹੁੰਦੇ ਹਾਂ, ਸੁੱਖ ਮਾਣਨਾ ਚਾਹੁੰਦੇ ਹਾਂ, ਉਹ ਅਸੀਂ ਬਾਹਰੋਂ ਮਾਣ ਲਈਏ, ਤੇ ਪਰ ਜੋ ਅੰਦਰ ਆ ਉਹ ਉਹ ਫਿਰ ਜਦੋਂ ਅੰਦਰ ਜੁੜ ਜਾਂਦੇ ਹਾਂ ਨਾ, ਫਿਰ ਆਪਣਾ ਮਨ ਇਹਨਾਂ ਚੀਜ਼ਾਂ ਤੋਂ ਨਿਰਲੇਪ ਰਹਿੰਦਾ, ਉਹਨੂੰ ਫਿਰ ਮੈਲ ਨਹੀਂ ਲੱਗਦੀ। ਜਿਹੜੀ ਕਿ ਤ੍ਰੈ ਗੁਣਾਂ ਦੇ ਵਿੱਚ ਆਪਣੀ ਮੱਤ ਮਲੀਨ ਹੁੰਦੀ ਨਾ, ਤੇ ਆਪਾਂ ਫਿਰ ਆਪਣੇ ਅੰਦਰ ਜਦੋਂ ਅਟਰੈਕਸ਼ਨ ਇਹਨਾਂ ਚੀਜ਼ਾਂ ਦਾ ਨਾ, ਤੇ ਉਹ ਅਟਰੈਕਸ਼ਨ ਸਾਨੂੰ ਖਰਾਬ ਕਰਦਾ। ਤੇ ਸਾਨੂੰ ਮਹਾਰਾਜ ਦੀ ਬਾਣੀ ਨੇ ਫਿਰ ਕਿਹਾ ਵੀ ਦੋਵਾਂ ਚੀਜ਼ਾਂ ਨੂੰ ਤੁਸੀਂ ਸਮ ਕਰਕੇ ਚੱਲੋ, ਕੰਮ ਵੀ ਕਰੋ ਨਾਲ ਬ੍ਰਹਮ ਨੂੰ ਵੀ ਓਨਾ ਪਿਆਰ ਕਰੋ, ਓਨਾ ਤੁਸੀਂ ਸੱਚ ਨਾਲ ਪਿਆਰ ਪਾਓ। ਜਦੋਂ ਸੱਚ ਨਾਲ ਸਾਡਾ ਪਿਆਰ ਪੈ ਗਿਆ ਨਾ, ਤੇ ਬਾਹਰ ਦੀਆਂ ਜਦੋਂ ਅੰਦਰੋਂ ਸਾਡਾ ਖਰਾ ਹੋ ਗਿਆ, ਪਵਿੱਤਰ ਹੋ ਗਿਆ, ਆ ਬਾਹਰ ਦੀਆਂ ਚੀਜ਼ਾਂ ਬਾਹਰ ਨਾਲ ਹੀ ਆ। ਫਿਰ ਆ ਬਾਹਰ ਵਸਤਰ ਸਾਡੇ ਜਿਹੜੇ ਸਰੀਰ ਨਾਲ ਹੀ ਆ, ਇਹਦੇ ਨਾਲ ਅੰਦਰੋਂ ਥੋੜ੍ਹੀ ਨਾ ਅਸੀਂ ਪਿਆਰ ਪਾ ਕੇ ਇਹਦੇ ਇਹ ਤੇ ਅੱਜ ਹੋਰ ਪਾਏ ਆ ਤੇ ਛੇ ਮਹੀਨੇ ਬਾਅਦ ਹੋਰ ਆ ਤੇ ਦੋ ਮਹੀਨੇ ਬਾਅਦ ਹੋਰ ਆ, ਆ ਮਹੀਨੇ ਬਾਅਦ ਹੀ ਹੋਰ ਨੇ ਤੇ ਨਵੇਂ ਨਵੇਂ ਪਤਾ। ਫਿਰ ਇਹਨਾਂ ਨਾਲ ਸਾਡੀ ਕੋਈ ਅਟੈਚਮੈਂਟ ਨਹੀਂ ਰਹਿੰਦੀ। ਮੁੱਕਦੀ ਗੱਲ ਕੀ ਕਿ ਮਹਾਰਾਜ ਨੇ ਸਾਨੂੰ ਇਹਨਾਂ ਦੀ ਅਟੈਚਮੈਂਟ ਤੋਂ ਬਚਣ ਲਈ ਕਿਹਾ ਵੀ ਇਹ ਜਦੋਂ ਆਪਾਂ ਨੇ ਇੱਧਰ ਅਟੈਚਮੈਂਟ ਵੱਧਦੀ, ਅਟਰੈਕਸ਼ਨ ਵੱਧਦਾ ਨੇ, ਫਿਰ ਮਾਨਸਿਕ ਰੋਗ ਬਣਦੇ। ਉਹ ਮੁੜ ਕੇ ਜਦੋਂ ਵੱਡੀ ਜਾ ਕੇ ਏਜ ਹੋ ਜਾਂਦੀ, ਬਜ਼ੁਰਗ ਹੋ ਜਾਂਦੇ ਆਪਾਂ, ਸਿਆਣੀ ਏਜ ਹੋ ਜਾਂਦੀ ਨਾ, ਫਿਰ ਵੀ ਉਹ ਅਟਰੈਕਸ਼ਨ ਖਤਮ ਨਹੀਂ ਹੁੰਦਾ। ਉਹ ਫਿਰ ਉਹ ਮਾਇਆ ਦੇ ਫੁਰਨੇ ਵਿਚਾਰ, ਅੰਦਰ ਵੀ ਬਾਹਰ ਵੀ ਮੈਲ, ਅੰਦਰ ਵੀ ਮੈਲਾ, ਉਹ ਫਿਰ ਉਹ ਚੀਜ਼ਾਂ ਸਾਨੂੰ ਤੰਗ ਕਰਦੀਆਂ। ਇਹ ਫਿਰ ਜੰਮਣ ਮਰਨ ਜੂਨਾਂ ਚ ਲੈ ਜਾਂਦੇ, ਕਿਉਂਕਿ ਉੱਥੇ ਫਿਰ ਤਰ੍ਹਾਂ ਤਰ੍ਹਾਂ ਦੇ ਕੱਪੜੇ ਆ। ਤਰ੍ਹਾਂ ਤਰ੍ਹਾਂ ਦੇ ਕੱਪੜੇ ਕਿਹੜੇ ਨੇ? ਵੀ ਤਰ੍ਹਾਂ ਤਰ੍ਹਾਂ ਦੇ ਸਰੀਰ ਨੇ। ਕੁੱਤੇ ਦਾ ਮਿਲ ਗਿਆ, ਬਿੱਲੀ ਹੈ, ਜਿਸਦਾ ਇਹ ਮਨੁੱਖਾ ਸਰੀਰ ਮਿਲਿਆ, ਉਹ ਫਿਰ ਬਦਲ ਬਦਲ ਕੇ ਸਰੀਰ ਨੇ। ਅੱਜ ਉਹ ਕੀੜੇ ਮਕੌੜੇ, ਸੱਪ ਸਪੋਲੀਏ, ਮੱਖੀ ਮੱਛਰ, ਪਤਾ ਨਹੀਂ ਕਿਹੜੇ ਕਿਹੜੇ ਆਪਾਂ ਦੇਖਦੇ ਹਾਂ, ਉਹ ਤਰ੍ਹਾਂ ਤਰ੍ਹਾਂ ਦੇ ਮਨ ਦੇ ਉੱਤੇ ਕੱਪੜੇ ਫਿਰ ਪਾਈ ਜਾਓ। ਫਿਰ ਆਹ ਨਹੀਂ ਮਿਲਦਾ ਮਨੁੱਖਾ ਜਾਮਾ ਜਿਹੜਾ ਸਾਨੂੰ ਬੰਦਗੀ ਕਰਨ ਵਾਸਤੇ ਮਿਲਿਆ ਨਾ, ਇਹ ਨਹੀਂ ਫਿਰ ਮਿਲਦਾ। ਹੁਣ ਆਹ ਜਿਹੜੇ ਉੱਪਰ ਦ੍ਰਿਸ਼ਟਮਾਨ ਵਸਤਰ ਪਾਏ ਆ ਦ੍ਰਿਸ਼ਟਮਾਨ ਸਰੀਰ ਦੇ ਉੱਪਰ, ਇਹ ਐਸੇ ਹੀ ਜਾਮੇ 'ਚ ਆ, ਹੋਰ ਨਹੀਂ ਕਿਤੇ ਵੀ। ਇਹ ਸਾਨੂੰ ਜਿਹੜਾ ਮਾਇਆ ਦਾ ਜਿਹੜਾ ਇਹ ਅਟਰੈਕਸ਼ਨ, ਇਹ ਸਾਨੂੰ ਕਿੱਧਰ ਨੂੰ ਲੈ ਜਾਊਗਾ ਜੇ ਸਾਨੂੰ ਜੀਵਨ ਜੀਣ ਦਾ ਢੰਗ ਨਾ ਆਇਆ ਤਾਂ। ਮਹਾਰਾਜ ਨੇ ਮਨਾ ਕੋਈ ਨਹੀਂ ਕੀਤਾ, ਤੁਸੀਂ ਵਧੀਆ ਰਹੋ ਸੰਸਾਰ ਦੇ ਵਿੱਚ, ਜਿੱਦਾਂ ਤੁਸੀਂ ਕਮਾਈਆਂ ਕਰੋ, ਮਰਿਆਦਾ 'ਚ ਰਹਿ ਕੇ ਸੰਸਾਰ ਦੀਆਂ ਜ਼ਰੂਰਤਾਂ ਸੁੱਖ ਮਾਣੋ, ਪਰ ਅੰਦਰ ਸਾਡੇ ਉਹ ਜੋ ਮਹਾਰਾਜ ਨੇ ਸਾਨੂੰ ਸੰਗਤ ਬਖਸ਼ੀ, ਨਾਮ ਬਖਸ਼ਿਆ, ਬ੍ਰਹਮ ਦੀ ਵਿਚਾਰ ਬਖਸ਼ੀ ਆ, ਉਹਦੇ ਨਾਲ ਸਾਡਾ ਪ੍ਰੇਮ ਹੋਣਾ ਚਾਹੀਦਾ, ਫਿਰ ਇਹਨਾਂ ਦੀ ਮੈਲ ਨਹੀਂ ਲੱਗਦੀ।
ਹੁਣ ਆਪ ਆਪਾਂ ਕਿੱਦਾਂ ਵਿਚਰਦੇ ਹਾਂ ਸੰਸਾਰ ਵੀ ਇੱਕ ਬੇੜੀ ਸਾਡੀ ਉੱਧਰ ਹੈ ਤੇ ਇੱਕ ਪੈਰ ਸਾਡਾ ਉਸ ਬੇੜੀ 'ਚ ਤੇ ਇੱਕ ਪੈਰ ਸਾਡਾ ਉਸ ਬੇੜੀ 'ਚ। ਨਾ ਆਪਾਂ ਪਰਮੇਸ਼ਰ ਨੂੰ ਪੂਰਾ ਮਨ ਨਾਲ ਧਿਆਉਂਦੇ ਹਾਂ ਤੇ ਨਾ ਆਪਾਂ ਮਾਇਆ ਨੂੰ ਛੱਡਦੇ ਹਾਂ, ਨਾ ਉਹਨੂੰ ਅਪਣਾਉਂਦੇ ਹਾਂ। ਸਾਨੂੰ ਬੈਲੈਂਸ ਬਣਾ ਕੇ ਚੱਲਣਾ ਨਹੀਂ ਆ। ਅਸੀਂ ਕਹਿੰਦੇ ਕਿ ਅਸੀਂ ਸੰਸਾਰ ਦੇ ਵੀ ਇੱਧਰ ਰੰਗ ਤਮਾਸ਼ਿਆਂ 'ਚ ਪਈਏ ਪੈ ਰਹੀਏ ਤੇ ਇੱਧਰ ਬ੍ਰਹਮ ਵੀ, ਪਰ ਅੰਦਰੋਂ ਸਾਨੂੰ ਜੁਗਤੀ ਆ ਨਹੀਂ ਰਹੀ, ਤਰੀਕਾ ਸਾਨੂੰ ਆ ਨਹੀਂ ਰਿਹਾ। ਤੇ ਜਿਸ ਕਰਕੇ ਸਾਡੇ ਸਿਮਰਨ ਵੀ ਸਹੀ ਨਹੀਂ ਹੋ ਰਿਹਾ, ਸਾਡੀ ਐਨਰਜੀ ਵੀ ਪੂਰੀ ਨਹੀਂ ਬਣ ਰਹੀ ਤੇ ਕਾਲ ਦੇ ਜਾਲ ਚੋਂ, ਮਾਇਆ ਦੇ ਜਾਲ ਚੋਂ ਆਪਾਂ ਛੁੱਟ ਨਹੀਂ ਰਹੇ ਤੇ ਫਿਰ ਅੱਗੇ ਸਾਡੀ ਧਿਆਨ ਦੀ ਅਵਸਥਾ 'ਚ ਨਹੀਂ ਆਪਾਂ ਜਾ ਸਕਦੇ। ਉਹ ਫਿਰ ਅੱਗੇ ਜੁਗਤੀ ਹੈ ਵੀ ਪੰਜਾਂ ਪਿਆਰਿਆਂ ਦੀ ਸ਼ਰਨ 'ਚ ਜਾ ਕੇ ਅੰਮ੍ਰਿਤ ਦੀ ਦਾਤ ਲੈਣੀ, ਫਿਰ ਉਹ ਸੱਚ ਸੂਖਮ ਜੋ ਉਹਨੂੰ ਦੇਖਣਾ, ਮਨ ਦੀ ਜੋਤ ਦਿਸ ਪੈਣੀ, ਫਿਰ ਉਹ ਧਿਆਨ ਦੀ ਅਵਸਥਾ 'ਚ ਅੱਗੇ ਜਾਣਾ, ਉਹ ਫਿਰ ਧਿਆਨ ਸਾਨੂੰ ਅੱਗੇ ਤੋਂ ਅੱਗੇ ਲਈ ਜਾਂਦਾ। ਜੋ ਸੱਚ 'ਚ ਧਿਆਨ ਲੱਗ ਜਾਂਦਾ, ਫਿਰ ਧਿਆਨ ਦੀ ਇੱਕ ਇਸ ਤਰ੍ਹਾਂ ਦੀ ਵਿਧੀ ਬਣ ਜਾਂਦੀ, ਜੁਗਤ ਬਣ ਜਾਂਦੀ, ਉਹ ਸੱਚ ਫਿਰ ਅੱਗੇ ਤੋਂ ਅੱਗੇ ਸਾਨੂੰ ਪ੍ਰੋਗਰੈਸ ਵੱਲ ਲੈ ਕੇ ਜਾਂਦਾ ਹੈ। ਸੋ ਇਸ ਕਰਕੇ ਗੁਰਮੁਖੋ ਜਪਾਇਆ ਜਾਂਦਾ ਹੈ। ਔਰ ਵੇਖੋ ਇਹ ਆਪਣਾ ਫਾਇਦਾ, ਜਿਹੜਾ ਵੀ ਕੋਈ ਜੀਵ ਚਾਹੁੰਦਾ ਵੀ ਮੈਂ ਬੰਦਗੀ ਕਰ ਲਾਂ, ਆਨੰਦ ਲੈ ਲਾਂ, ਜੋ ਇਹ ਸੱਚ ਦਾ ਆਨੰਦ ਆ, ਜੋ ਸੱਚ ਆ ਸੂਖਸ਼ਮ ਦਾ ਜੋ ਆਨੰਦ ਆ, ਜਦੋਂ ਸਾਡਾ ਹਿਰਦਾ ਇਹਦੇ ਨਾਲ ਜੁੜ ਜਾਂਦਾ ਆ ਕਿ ਸਾਰਾ ਬ੍ਰਹਿਮੰਡ ਸਾਡੇ ਹਿਰਦੇ 'ਚ ਵਸਣ ਲੱਗ ਜਾਂਦਾ ਹੈ, ਤੇ ਜੋ ਇਹਦੇ 'ਚ ਆਨੰਦ ਆ ਨਾ, ਉਹ ਦੁਨੀਆ ਦੇ ਕਿਸੇ ਪਦਾਰਥ 'ਚ ਨਹੀਂ, ਮਾਇਆ ਦੇ ਕਿਸੇ ਪਦਾਰਥ 'ਚ ਉਹ ਆਨੰਦ ਨਹੀਂ ਹੈ, ਉਹ ਸ਼ਾਂਤੀ ਨਹੀਂ ਹੈ, ਉਹ ਪ੍ਰੇਮ ਨਹੀਂ ਹੈ। ਕਿਸੇ ਵੀ ਸੰਸਾਰਕ ਰਿਸ਼ਤੇ 'ਚ ਉਹ ਪ੍ਰੇਮ ਉਹ ਨਹੀਂ ਹੈ ਜੋ ਆ ਬ੍ਰਹਮ ਦੇ ਪ੍ਰੇਮ ਨਾਲ ਸਾਡੇ ਅੰਦਰ ਜੋ ਹਿਰਦਾ ਸਾਡਾ ਇਹਦੇ ਨਾਲ ਜਦੋਂ ਜੁੜ ਜਾਂਦਾ ਆ ਤੇ ਕਿੰਨੀ ਕਿਰਪਾ ਮਹਾਰਾਜ ਦੀ ਹੁੰਦੀ ਆ। ਉਹ ਫਿਰ ਅੱਗੇ ਤੋਂ ਅੱਗੇ ਜਾ ਕੇ ਇਹ ਬਣਨਾ ਚਾਹੀਦਾ ਸਾਡਾ, ਸਾਡੀ ਅਵਸਥਾ ਇਹ ਬਣਨੀ ਚਾਹੀਦੀ ਵੀ ਸਾਡੇ ਹਿਰਦੇ 'ਚ ਇਹ ਵਸਣ ਲੱਗ ਜਾਵੇ, ਤਾਂ ਹੀ ਪਿਆਰ ਪਵਾਇਆ ਜਾਂਦਾ। ਉਹ ਇੱਕ ਰੋਜ਼ ਆਪਾਂ ਕਹਿੰਦੇ ਹਾਂ ਸੱਚ ਆ ਪਰਮਾਤਮਾ, ਦੇਖੋ ਵੀ ਸਾਡਾ ਮਨ ਹਾਜ਼ਰ ਨਹੀਂ ਆ। ਜਿਹੜਾ ਅਭਿਆਸ ਕਰਦੇ ਨਾ, ਮਨ ਸਾਡਾ ਨੇੜੇ ਆ ਜਾਵੇ, ਮਨ ਹਾਜ਼ਰ ਹੋਵੇ, ਆਪਾਂ ਕਹਿੰਦੇ ਹਾਜ਼ਰਾ ਹਜ਼ੂਰ ਹੈ, ਸਰਬ ਕਲਾ ਭਰਪੂਰ ਹੈ। ਵੇਖੋ ਆਪਾਂ ਕਹਿ ਰਹੇ ਹਾਂ, ਸੁੱਤੇ ਪਏ ਗਾਈ ਜਾਂਦੇ, ਸੁੱਤੇ ਪਏ ਗਾਈ ਜਾਂਦੇ ਵੀ ਹਾਜ਼ਰਾ ਹਜ਼ੂਰ ਹੈ, ਇਹ ਪਰਮਾਤਮਾ ਤੇ ਹਾਜ਼ਰ ਆ। ਕਹਿੰਦੇ ਸਰਬ ਕਲਾ ਭਰਪੂਰ ਹੈ। ਸਰਬ ਕਲਾ ਸਾਰੇ ਆਰਟਾਂ ਦੇ ਸਮੇਤ, ਸਾਰੀਆਂ ਸ਼ਕਤੀਆਂ ਦੇ ਕਲਾ, ਕਲਾ ਸਾਰੀਆਂ ਸ਼ਕਤੀਆਂ ਦੇ ਨਾਲ ਪਰਿਪੂਰਨ ਆ ਪਰਮਾਤਮਾ। ਮਨ ਕਿੱਥੇ ਕਿੱਥੇ ਫਿਰੀ ਜਾਂਦਾ, ਮਨ ਬਾਹਰ ਭਾਲਦਾ ਫਿਰਦਾ ਸਰੀਰ ਨੂੰ ਲੈ ਕੇ ਵੀ। ਮਨ ਨਾ ਸਰੀਰ ਥਿਰ ਨਾ ਮਨ ਥਿਰ। ਹੁਣ ਇਹ ਮਨ ਕਿੱਧਰ ਕਿੱਧਰ ਫਿਰੀ ਜਾਂਦਾ ਤੇ ਗੁਰੂ ਦਾ ਸ਼ਬਦ ਕਹਿੰਦਾ ਵੀ ਜਪ, ਅੰਦਰ ਆ ਜਾ, ਅੰਦਰ ਹਾਜ਼ਰ ਹੋ ਜਾ, ਉਹ ਹਾਜ਼ਰ ਹਜ਼ੂਰ ਆ, ਉਹ ਪਰਿਪੂਰਨ ਆ। ਤੇ ਸਾਰੀਆਂ ਸ਼ਕਤੀਆਂ ਦੇ ਨਾਲ, ਆਪਣੀਆਂ ਸਾਰੀਆਂ ਕਲਾਵਾਂ ਦੇ ਨਾਲ ਪਰਮਾਤਮਾ ਹੈ। ਤੇ ਜਦੋਂ ਅਸੀਂ ਉਹਨੂੰ ਜਪਾਂਗੇ, ਉਹਨੇ ਸਾਨੂੰ ਆਪੇ ਜਿਹੜਾ ਆਰਟ ਦੇਣਾ, ਜਿਸ ਦੇ ਅਸੀਂ ਹੱਕਦਾਰ ਹਾਂ, ਜਿਸ ਅਸੀਂ ਕਲਾ ਦੇ ਹੱਕਦਾਰ, ਉਹਨੇ ਸਾਨੂੰ ਕਲਾ ਦੇ ਦੇਣੀ ਆ, ਉਹਨੇ ਸਾਨੂੰ ਨੌਲੇਜ ਦੇ ਦੇਣੀ, ਉਹਨੇ ਸਾਨੂੰ ਗਿਆਨ ਦੇ ਦੇਣਾ, ਉਹਨੇ ਕਹਿਣਾ ਆਹ ਕੰਮ ਏਦਾਂ ਇੱਦਾਂ ਕਰ ਲਾ। ਹੁਣ ਆਪਾਂ ਆਪਾਂ ਆਪਣੀ ਸੋਚ ਨਾਲ ਕੰਮ ਕਰਦੇ ਹਾਂ, ਕਦੀ ਨੇ ਕਦੀ ਹੋ ਜਾਂਦਾ ਕੰਮ, ਕਈ ਕੋਈ ਵਿੱਚ ਹੀ ਖਰਾਬ ਹੋ ਜਾਂਦਾ, ਕਿਉਂਕਿ ਆਪਾਂ ਆਪਣੀ ਸੁਰਤ ਉੱਦਾਂ ਹਿਸਾਬ ਨਾਲ ਹੋਈ ਪਈ ਆ ਤ੍ਰੈ ਗੁਣਾਂ 'ਚ, ਤੇ ਆਪਾਂ ਨੂੰ ਪਤਾ ਨਹੀਂ ਲੱਗਦਾ, ਆਪਣੇ 'ਚੋਂ ਕੌਨਫੀਡੈਂਸ ਨਹੀਂ ਹੈਗਾ, ਆਪਣੇ 'ਚੋਂ ਨੌਲੇਜ ਨਹੀਂ। ਹੁਣ ਜਿਹੜੇ ਬੰਦੇ 'ਚ ਨੌਲੇਜ ਹੋਵੇ ਉਹਦੇ 'ਚ ਕੌਨਫੀਡੈਂਸ ਹੋਊਗਾ, ਉਹਨੂੰ ਪਤਾ ਵੀ ਆਹ ਕੰਮ ਮੈਂ ਕਰ ਲੈਣਾ, ਇਹ ਹੋ ਜਾਣਾ, ਇਹਨੂੰ ਮੈਂ ਕਰ ਸਕਦਾ। ਗੁਰਮੁਖ ਪਿਆਰੋ, ਇਹ ਫਰਕ ਪੈਂਦਾ। ਫਿਰ ਚੜ੍ਹਦੀ ਕਲਾ ਹੈ। ਫਿਰ ਮਹਾਰਾਜ ਕਹਿੰਦੇ ਨਾਨਕ ਨਾਮ ਚੜ੍ਹਦੀ ਕਲਾ। ਕਿਹਦੇ ਨਾਲ ਹੋਈ ਚੜ੍ਹਦੀ ਕਲਾ? ਨਾਮ ਨਾਲ। ਤੇਰੇ ਭਾਣੇ ਸਰਬੱਤ ਦਾ ਭਲਾ। ਫਿਰ ਸਰਬੱਤ ਦਾ ਭਲਾ ਮੰਗਦਾ ਗੁਰਮੁਖ ਕਿ ਨਾਮ ਨਾਲ ਚੜ੍ਹਦੀ ਕਲਾ ਹੋਵੇ, ਸਰਬੱਤ ਦਾ ਭਲਾ ਮੰਗੋ, ਸਰਬੱਤ ਤੇ ਕਿਰਪਾ ਹੋ ਜਾਏ, ਸਾਰੇ ਸੁੱਖ ਮਾਣਨ, ਸਾਰੇ ਉਹ ਪਰਮੇਸ਼ਰ ਦੀ ਗੋਦ 'ਚ ਬੈਠਣ, ਆਨੰਦ ਮਾਣਨ ਸਾਰੇ, ਸਭ ਦਾ ਉਸ ਪਰਮੇਸ਼ਰ ਦੇ ਨਾਲ ਪਿਆਰ ਪੈ ਜੇ, ਸੁੱਖ ਮਾਣਨ। ਜ਼ਿੰਦਗੀ ਜਿਊਣ ਆਏ ਨੇ ਸਾਰੇ, ਜ਼ਿੰਦਗੀ ਜਿਊਣ। ਪਰ ਇਨਸਾਨ ਕੀ ਕਰ ਰਿਹਾ? ਜ਼ਿੰਦਗੀ ਜਿਉ ਨਹੀਂ ਰਿਹਾ। ਜੀਵਨ ਤੇ ਸੱਚ ਆ, ਇਹ ਜ਼ਿੰਦਗੀ ਜਿਊਣਾ ਸਾਨੂੰ ਦੱਸਦਾ ਹੈ, ਪਰ ਸੰਸਾਰ ਤਾਂ ਕੱਟ ਰਿਹਾ। ਚਿੰਤਾ, ਟੈਨਸ਼ਨਾਂ, ਫਿਕਰਾਂ ਦੇ ਵਿੱਚ ਹਰ ਵਕਤ ਤੇ ਕਾਲ ਨੇ ਵਿਚਾਰਾਂ ਚ ਪਾਇਆ ਹੋਇਆ, ਡਰਾਇਆ ਹੋਇਆ, ਤੇ ਫਿਰ ਡਰ ਦੇ ਵਿੱਚ ਕਾਹਦਾ ਇੰਜੋਏ ਹੈ ਲਾਈਫ ਦਾ।
ਸੋ ਇਸ ਕਰਕੇ ਗੁਰਮੁਖ ਪਿਆਰਿਓ, ਜਪਣ ਤੋਂ ਆਪਾਂ ਨੂੰ ਉਹ ਨਹੀਂ ਕਰਨਾ ਚਾਹੀਦਾ, ਆਪਣਾ ਸਾਨੂੰ ਜਪਣ ਦੀ ਵੀ ਵਧਾਉਣੀ ਚਾਹੀਦੀ ਆ ਸ਼ਕਤੀ ਮਨ ਦੀ ਵੀ ਪਾਵਰ, ਕਿ ਮਨ ਸਾਡਾ ਹੋਰ ਬਾਰ-ਬਾਰ ਜਪੇ, ਬਾਰ-ਬਾਰ ਜਪੇ, ਤੁਰਿਆਂ ਫਿਰਦਿਆਂ ਜਪੀ ਜਾਵੇ। ਉੱਚੀ ਨਹੀਂ ਬੋਲਣਾ, ਮੁਖ ਦੇ ਵਿੱਚ ਆਪਾਂ ਵਾਹਿਗੁਰੂ ਵਾਹਿਗੁਰੂ ਕਰਦੇ ਰਹੀਏ, ਉਹ ਸਾਰਾ ਗਿਣਿਆ ਜਾਂਦਾ, ਕਿਉਂਕਿ ਸੱਚ ਦੇ ਵਿੱਚ ਹੀ ਸਾਰੀ ਖੇਡ ਚੱਲ ਰਹੀ। ਸੋ ਮਹਾਰਾਜ ਸਾਰਿਆਂ ਤੇ ਕਿਰਪਾ ਕਰਨ ਕਿ ਸਾਨੂੰ ਆਪਣੀ ਸੋਝੀ ਪੈ ਜੇ, ਸੱਚ ਵਾਹਿਗੁਰੂ ਜੀ ਦੀ ਸੋਝੀ ਪੈ ਜੇ ਤੇ ਸਾਨੂੰ ਸੱਚ ਦੇ ਵਿੱਚ ਰਹਿਣਾ ਆ ਜਾਵੇ ਸਾਰਿਆਂ ਨੂੰ। ਮਹਾਰਾਜ ਕਿਰਪਾ ਕਰਨ ਸਾਰਿਆਂ ਤੇ। ਇੰਨੀ ਵਿਚਾਰ ਕਰਦਿਆਂ ਹੋਇਆਂ ਭੁੱਲਾਂ ਬਖਸ਼ ਦੇਣੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।